ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ JOB POINT PUNJAB 'ਤੇ। ਤੇ ਅੱਜ ਆਪਾਂ punjabpolice constable 2025 ਦੀ ਇੱਕ ਅਪਡੇਟ ਲੈ ਕੇ ਆਏ ਹਾਂ, ਤੇ ਜਿਸ 'ਚੋਂ ਆਪਾਂ ਨੂੰ ਆਪਣੇ ਤੁਹਾਨੂੰ ਮਤਲਬ ਕਿ ਤੁਹਾਡੇ ਨੰਬਰਾਂ ਤੋਂ ਤੁਹਾਨੂੰ ਆਪਣਾ ਆਈਡੀਆ ਹੋ ਜਾਊਗਾ ਕਿ ਸਾਡੀ ਫਿਜ਼ੀਕਲ 'ਚ ਮਤਲਬ ਨੇਮ ਆਊਗਾ ਜਾਂ ਨਾ, ਜਾਂ ਅਸੀਂ ਅੱਗੇ ਤਿਆਰੀ ਕਰੀਏ ਜਾਂ ਅਸੀਂ ਪੜ੍ਹੀਏ ਜਾਂ ਅਸੀਂ ਫਿਜ਼ੀਕਲ ਦੀ ਤਿਆਰੀ ਕਰੀਏ। ਕਿਉਂਕਿ ਬਹੁਤ ਬੱਚਿਆਂ ਦੇ ਡਾਊਟ ਆਉਂਦੇ ਆ ਕਿ ਜਦੋਂ ਫਿਜ਼ੀਕਲ ਦੀ ਤਿਆਰੀ ਮਤਲਬ ਕਿ ਗਰਾਊਂਡ ਜਾਂਦੇ ਨੇ ਸਵੇਰੇ ਅਤੇ ਉਹਨਾਂ ਤੋਂ ਵਾਪਸ ਆ ਕੇ ਮਤਲਬ ਕਿ ਦੁਬਾਰਾ ਸਟੱਡੀ ਨਹੀਂ ਹੁੰਦੀ। ਇਸ ਲਈ ਅੱਜ ਆਪਾਂ ਇੱਕ ਮਤਲਬ ਕਿ ਮੋਟਾ ਮੋਟਾ ਆਪਾਂ ਇੱਕ ਅੰਦਾਜ਼ਾ ਲਾ ਕੇ ਚੱਲਾਂਗੇ ਕਿ ਕਿੰਨੇ ਨੰਬਰਾਂ ਨੂੰ ਫਿਜ਼ੀਕਲ ਦੀ ਤਿਆਰੀ ਕਰਨੀ ਚਾਹੀਦੀ ਹੈ, ਕਿੰਨੇ ਵਾਲਿਆਂ ਨੂੰ ਨਹੀਂ ਕਰਨੀ ਚਾਹੀਦੀ, ਜਾਂ ਫਿਜ਼ੀਕਲ ਦੀ ਮਤਲਬ ਕਿ ਡੇਟ ਕਦੋਂ ਤੱਕ ਆਉਣੀ। ਕਿਉਂਕਿ ਹੁਣ SSC GD ਹੈਗਾ ਜਿਹੜਾ, ਉਹਦੇ ਵੀ ਨਾਲ ਨਾਲ ਮਤਲਬ ਕਿ ਆਪਣੇ ਟਰੈਲ ਚੱਲੇ ਜਾਣਗੇ, ਪਰ ਪੰਜਾਬ ਪੁਲਿਸ ਮਤਲਬ ਕਿ ਪੰਜਾਬ ਦੇ ਮਹਿਕਮੇ 'ਚ ਕਦੇ ਇਹ ਨਹੀਂ ਹੁੰਦਾ ਕਿ ਕੋਈ ਹੋਰ ਪੇਪਰ ਚੱਲ ਰਿਹਾ ਹੋਵੇ ਅਤੇ ਨਾਲ ਮਤਲਬ ਕਿ ਟਰੈਲ ਉਹਦੇ ਆਪਣਾ ਫਿਜ਼ੀਕਲ ਪੈਰਲਲ ਚੱਲੀ ਜਾਵੇ। ਤਾਂ ਚਲੋ ਆਪਾਂ ਆਪਣੀ ਜਿਹੜੀ ਹੈਗੀ ਆ ਮਤਲਬ ਕਿ ਤੁਹਾਨੂੰ ਜਾਣਕਾਰੀ ਦੇਣੀ ਸ਼ੁਰੂ ਕਰਦੇ ਹਾਂ। ਅਤੇ ਮੈਂ ਤੁਹਾਥੋਂ ਮਤਲਬ ਕਿ ਆਪਾਂ ਕੈਟਾਗਰੀ ਵਾਈਜ਼ ਜਿਹੜੀ ਸਭ ਕੁਛ ਆਪਾਂ ਡਿਸਕਸ਼ਨ ਕਰਾਂਗੇ ਨਾ ਕਿ ਵੀ ਮੈਰਿਟ ਕਿੰਨੀ ਕੁ ਜਾਣੀ ਹੈ ਜਾਂ ਕਿੰਨੀ ਨਹੀਂ। ਅਤੇ ਬਸ ਇਹੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮਤਲਬ ਕਿ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ SUBSCRIBE ਕਰ ਲਓ, ਅਤੇ ਜਿਹੜੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਆਪਣੇ ਯਾਰਾਂ ਦੋਸਤਾਂ ਨੂੰ ਮਤਲਬ ਕਿ ਸਾਰਿਆਂ ਨਾਲ ਸ਼ੇਅਰ ਕਰ ਦਿਓ। ਅਤੇ ਚਲੋ ਹੁਣ ਆਪਾਂ ਦੇਰੀ ਨਾ ਕਰੀਏ ਅਤੇ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਅਤੇ ਇਹ ਮਤਲਬ ਕਿ ਜਿਹੜੀ ਨਾ ਇਹ ਮੈਂ ਲਿਸਟ ਲਾਈ ਸੀ, ਇਹ ਆਪਾਂ ਇਸ ਤੋਂ ਅੰਦਾਜ਼ਾ ਲਾਵਾਂਗੇ। ਵੈਸੇ ਮੈਂ ਅੱਗੇ ਸਾਰਾ ਕੁਛ ਕੈਟੇਗਰਾਈਜ਼ ਵਾਈਜ਼ ਲਿਖਿਆ ਹੋਇਆ, ਪਰ ਇਹ 2024 ਦੀ ਮਤਲਬ ਕਿ ਫਿਜ਼ੀਕਲ ਦੀ ਕੱਟ ਆਫ ਸੀ। ਸਾਰਿਆਂ ਨਾਲੋਂ ਜ਼ਿਆਦਾ ਮਤਲਬ ਕਿ ਜਿਨ੍ਹਾਂ ਦੇ ਲੋਕਾਂ ਦੀ ਅੱਖ ਖੜ੍ਹੀ ਹੁੰਦੀ ਨਾ, ਉਹ ਖੜ੍ਹੀ ਹੁੰਦੀ ਜਨਰਲ ਦੀ, ਵੀ ਜਨਰਲ ਦੀ ਕੱਟ ਆਫ ਕਿੰਨੀ ਜਾਊਗੀ। ਲਾਸਟ ਵਾਰ ਇਹ ਗਈ ਹੋਈ ਆ 71 'ਤੇ, ਮੇਲ ਦੀ 71.70 'ਤੇ ਗਈ ਹੋਈ ਆ ਅਤੇ ਫੀਮੇਲ ਦੀ ਗਈ ਹੋਈ ਆ 65.15 'ਤੇ। ਵੈਸੇ ਕੋਈ ਜ਼ਿਆਦਾ ਫਰਕ ਤਾਂ ਪੈਂਦਾ ਨਹੀਂ ਹੈਗਾ, ਪਰ ਫਿਰ ਵੀ ਆਪਾਂ ਇੱਕ ਮੋਟਾ ਮੋਟਾ ਅੰਦਾਜ਼ਾ ਲਾ ਕੇ ਚੱਲਾਂਗੇ। ਆਪਾਂ ਅਗਲੀ ਮਤਲਬ ਕਿ ਉਹ 'ਤੇ ਡਿਸਕਸ਼ਨ ਕਰਦੇ ਹਾਂ, ਆਪਾਂ ਅਗਲੀ ਸਲਾਈਡ 'ਤੇ ਡਿਸਕਸ਼ਨ ਕਰਦੇ ਹਾਂ ਕਿ ਕਿੰਨੀ ਕੁ ਜਾਊਗੀ ਅਤੇ ਕਦੋਂ ਤੱਕ ਮੈਡੀਕਲ ਹੋਣਾ, ਆਪਣਾ ਜਿਹੜਾ ਹੈਗਾ ਫਿਜ਼ੀਕਲ ਹੋਣਾ। ਪਹਿਲੀ ਗੱਲ ਤਾਂ ਆਪਾਂ ਫਿਜ਼ੀਕਲ ਦਾ ਕਲੀਅਰ ਕਰ ਦਈਏ। ਜਿਹੜੀ ਫਿਜ਼ੀਕਲ ਡੇਟ ਹੈਗੀ, ਇਹ ਤੁਸੀਂ ਮੰਨ ਕੇ ਚੱਲੋ ਵੀ ਨਵੰਬਰ ਦੇ ਮਿਡ ਆਫ ਨਵੰਬਰ, ਅਗਸਤ, ਸਤੰਬਰ, ਅਕਤੂਬਰ ਨਵੰਬਰ ਤੱਕ ਆਊਗੀ, ਕਿਉਂਕਿ ਵਿੱਚ SSC GD ਦੇ ਜਿਹੜੇ ਹੈਗੇ ਨੇ ਟਰਾਇਲ ਜੀ ਤੋਂ ਪਹਿਲਾਂ ਚੱਲ ਪੈਣਗੇ। ਅਤੇ ਕਦੇ ਵੀ ਇਹ ਨਹੀਂ ਹੋਊਗਾ ਵੀ SSC GD ਦੇ ਨਾਲ ਨਾਲ ਆਪਣਾ ਕੋਈ ਪੰਜਾਬ ਪੁਲਿਸ ਦੇ ਵੀ ਟਰਾਇਲ ਚੱਲੀ ਜਾਣਾ। ਅਤੇ ਦੂਜੀ ਗੱਲ, ਹੁਣ ਇਸ ਵਕਤ ਕਿ ਜਿਹੜਾ ਮੀਂਹਾਂ ਦਾ ਮੌਸਮ ਹੈ, ਤਾਂ ਕਰਕੇ ਵੀ ਉੱਥੇ ਕਿਉਂ ਗਰਾਊਂਡ 'ਚ ਪਾਣੀ ਪੂਣੀ ਮਤਲਬ ਖੜ੍ਹ ਜਾਂਦਾ, ਫਿਰ ਉੱਥੇ ਤਾਂ ਕਰਕੇ ਟਰਾਇਲ ਵੀ ਨਹੀਂ ਸਕਦੇ। ਅਤੇ ਦੂਜੀ ਗੱਲ ਇੱਕ ਰੀਜਨ ਹੋਰ ਹੈ, ਲਾਸਟ ਈਅਰ ਟਰਾਇਲ ਅਸੀਂ ਮਤਲਬ ਕਿ ਉੱਥੇ ਹੈਗੇ ਸੀਗੇ ਜਦੋਂ ਬੱਚੇ ਟਰਾਇਲ ਦੇਣ ਆ ਰਹੇ ਸੀ। ਕਈ ਵਾਰ ਗਰਮੀ 'ਚ ਹੋ ਜਾਂਦਾ ਨਾ ਕਿ ਕੁੜੀਆਂ ਜ਼ਿਆਦਾ ਚੱਕਰ ਚੁੱਕਰ ਖਾ ਕੇ ਡਿੱਗ ਜਾਂਦੀਆਂ ਨੇ, ਤਾਂ ਕਰਕੇ ਵੀ ਜਿੰਨਾ ਕੁ ਮੀਡੀਆ ਆਪਾਂ ਨੂੰ ਜਾਣਕਾਰੀ ਹੈਗੀ ਹੈਗੀ ਮਹਿਕਮੇ 'ਚੋਂ, ਉਨੀ ਕੁ ਗੱਲ ਇਹ ਬਾਹਰ ਆ ਰਹੀ ਹੈ ਕਿ ਟਰਾਇਲ ਆ ਜਿਹੜੀ ਅਕਤੂਬਰ ਨਵੰਬਰ ਤੱਕ ਹੋਣਗੇ, ਮਤਲਬ ਅਕਤੂਬਰ ਦੇ ਮਿਡ 'ਚ ਸਟਾਰਟ ਹੋ ਜਾਣਗੇ। ਪਰ ਇਹ ਨਹੀਂ ਹੈਗਾ ਵੀ ਹੁਣ ਇੰਨੀ ਗਰਮੀ 'ਚ ਵੀ ਜਾਂ ਕੋਈ ਕਹਦੇ ਮਹੀਨੇ ਤੱਕ ਆ ਜਾਣਗੇ, ਅਗਸਤ ਸਤੰਬਰ 'ਚ ਆ ਜਾਣਗੇ, ਇੰਨੀ ਜਲਦੀ ਟਰਾਇਲ ਨਹੀਂ ਆਉਂਦੇ। ਟਰਾਇਲ ਆਉਣਗੇ ਠੰਡ 'ਚ, ਤਾਂ ਜੋ ਉਹਨਾਂ ਨੂੰ ਵੀ ਸੌਖਾ ਰਹੇ। ਕਿਉਂਕਿ ਹੁਣ ਐਂ ਆ ਜੇ ਟਰਾਇਲ ਸਮਝੋ ਤੁਸੀਂ ਚੱਲੋ ਵੀ ਹੁਣ ਲੈਣ ਲੱਗ ਜਾਣ ਟਰਾਇਲ ਜਾਂ ਅਗਸਤ ਸਤੰਬਰ 'ਚ, ਹੁਣ ਇਹ ਟਾਈਮ ਹੁੰਦਾ ਵੀ ਮੀਂਹ ਮੂੰਹ ਪੈਂਦੇ ਰਹਿੰਦੇ ਨੇ, ਉੱਥੇ ਬਹੁਤ ਸੈਟਅਪ ਕਰਨਾ ਪੈਂਦਾ ਉਹਨਾਂ ਨੂੰ, ਟੈਂਟ ਟੁੰਟ ਲਾਉਣੇ ਪੈਂਦੇ ਨੇ ਸਾਰੇ ਮਹਿਕਮੇ ਨੂੰ, ਉੱਥੇ ਕੈਮਰੇ ਲਾਉਣੇ ਪੈਂਦੇ ਨੇ। ਇਹ ਤਾਂ ਹੁਣ ਹੈ ਨਹੀਂ ਗਾ ਵੀ ਅੱਜ ਆਪਾਂ ਕੈਮਰੇ ਲਾ ਲਏ, ਮੀਂਹ ਪੈ ਗਿਆ ਪੱਟਤਾ ਅਤੇ ਟਰਾਇਲ ਆਪਾਂ ਪੋਸਟਪੋਨ ਕਰਤੇ। ਤਾਂ ਕਰਕੇ ਵੀ ਟਰਾਇਲ ਤੁਸੀਂ ਮੰਨ ਕੇ ਚੱਲੋ ਅਕਤੂਬਰ ਨਵੰਬਰ ਤੱਕ ਜਾਣਗੇ ਟਰਾਇਲ। ਅਤੇ ਜਿਹੜੇ ਫਿਜ਼ੀਕਲ ਦੀ ਤਿਆਰੀ ਕਰ ਰਹੇ ਨੇ, ਉਹ ਕਰਦੇ ਰਹੋ, ਗਰਾਊਂਡ ਨਾਲ ਜੁੜੇ ਰਹੋ ਅਤੇ ਡੇਲੀ ਆਪਦਾ ਬਸ ਲੌਂਗ ਰਨਿੰਗ 'ਤੇ ਧਿਆਨ ਦਿਓ। ਜ਼ਿਆਦਾ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਸਪਰਿੰਟ 'ਚ ਹੁੰਦੇ ਹੋ, ਕਿਉਂਕਿ ਬਹੁਤ ਟਾਈਮ ਹੁੰਦਾ। ਜੇ ਮੁੰਡਿਆਂ ਲਈ ਮੰਨ ਕੇ ਚੱਲੀਏ, 6.5 ਮਿੰਟ ਹੁੰਦੇ ਨੇ 1600 ਮੀਟਰ ਲਈ। 6.5 ਮਿੰਟ ਬਹੁਤ ਜ਼ਿਆਦਾ ਹੁੰਦੇ ਨੇ, ਆਰਾਮ ਨਾਲ ਲੱਗ ਜਾਂਦੇ 6 ਮਿੰਟਾਂ 'ਚ 30 ਮਿੰਟ 30 ਸਕਿੰਟ, ਮਤਲਬ ਕਿ ਫਿਰ ਵੀ ਬਹੁਤ ਹੁੰਦੇ ਨੇ। ਅਤੇ ਕੁੜੀਆਂ ਲਈ ਤਾਂ ਬਹੁਤ ਆਰਾਮ ਵਾਲੀ ਗੱਲ, ਜਿਹੜੇ ਮਤਲਬ ਕਿ ਕੁੜੀਆਂ ਵਧੀਆ ਤਿਆਰੀ ਕਰ ਰਹੀਆਂ ਨੇ, ਜਿਹੜੀਆਂ ਫਿਜ਼ੀਕਲੀ ਫਿੱਟ ਨੇ, ਉਹਨਾਂ ਦਾ ਆਰਾਮ ਨਾਲ ਟਰੈਕ ਕਲੀਅਰ ਹੋ ਜਾਂਦੇ ਨੇ। ਅਤੇ ਆਪਾਂ ਫਿਜ਼ੀਕਲ ਦੀ ਗੱਲ ਕਰ ਹੀ ਲਈ ਕਿ ਅਕਤੂਬਰ ਨਵੰਬਰ ਤੱਕ ਆਉਣਾ, ਅਤੇ ਹੁਣ ਆਪਾਂ ਨੰਬਰਾਂ ਦੀ ਆਪਾਂ ਚੈੱਕ ਕਰ ਲੈਂਦੇ ਹਾਂ ਵੀ ਕਿੰਨੇ ਕੁ ਤੱਕ ਜਾਣਗੇ। ਇਹ ਮਤਲਬ ਆਪਾਂ ਟੇਬਲ ਬਣਾ ਲਿਆ ਸੀਗਾ ਅਤੇ ਆਪਾਂ ਉਹ ਕੈਟਾਗਰੀਜ਼ ਵਾਈਜ਼ ਆਪਾਂ ਦੇਖੀ ਚੱਲਾਂਗੇ ਕਿ ਘੱਟੋ ਘੱਟ ਮੇਲ ਦੇ ਕਿੰਨੇ ਚਾਹੀਦੇ, ਫੀਮੇਲ ਕਿੰਨੇ ਚਾਹੀਦੇ ਆ। ਇਹ ਆਪਾਂ ਇੱਕ ਅੰਦਾਜ਼ਾ ਲਾ ਕੇ ਚੱਲਾਂਗੇ ਮੋਟਾ ਮੋਟਾ। ਇਹ ਨਹੀਂ ਹੈਗਾ ਵੀ ਪੱਕੇ ਇੱਥੇ ਵੀ ਜਿਹੜਾ ਮੇਰਾ ਕਹਿਣ ਦਾ ਮਤਲਬ ਵੀ ਇਹਨਾਂ ਨੰਬਰਾਂ 'ਤੇ ਸਾਰੀ ਵੀ ਫਿਜ਼ੀਕਲ ਆਪਣੀ ਸਟੈਂਡ ਹੋ ਜੂਗੀ, ਪਰ ਵੀ ਆਪਾਂ ਮੰਨ ਕੇ ਚੱਲੋ ਵੀ ਇੰਨੇ ਕੁ ਨੰਬਰਾਂ ਵਾਲੇ ਸੇਫ ਹੋਣਗੇ। ਅਤੇ ਜੇ ਹੋ ਸਕਿਆ, ਮੈਂ ਜਿੰਨੇ ਕੁ ਨੰਬਰ ਲਿਖੂ, ਉਹ ਤੋਂ ਇੱਕ ਇੱਕ ਦੋ ਦੋ ਨੰਬਰ ਘੱਟ ਵਾਲੇ ਵੀ ਆਪਣੀ ਤਿਆਰੀ ਕਰਦੇ ਰਹਿਣ। ਮਤਲਬ ਕਿ ਜਿਹੜੇ ਪਿਛਲੀ ਵਾਰ ਦੀ ਫਿਜ਼ੀਕਲ ਕੱਟ ਆਫ ਆ ਨਾ, ਜੇ ਤੁਸੀਂ ਉਹਦੇ ਹਿਸਾਬ ਨਾਲ ਵੀ ਤਿਆਰੀ ਕਰਦੇ ਹੋਗੇ ਤਾਂ ਬਹੁਤ ਵਧੀਆ ਕਿ ਉਹਨਾਂ ਦੇ ਵੀ ਚਾਂਸ ਹੈਗੇ ਹੈਗੇ ਕਿ ਉਹਨਾਂ ਦਾ ਨੰਬਰ ਫਿਜ਼ੀਕਲ 'ਚ ਪੈ ਜੇ, ਕਿਉਂਕਿ ਗੱਲ ਇਹ ਪਿਛਲੀ ਵਾਰ ਥੋੜ੍ਹਾ ਪੇਪਰ ਡਿਫੀਕਲਟ ਸੀ, ਤਾਂ ਕਰਕੇ ਕੱਟ ਆਫ ਉਨੀ ਕੁ ਸੀ। ਇਸ ਵਾਰ ਪੇਪਰ ਬਹੁਤ ਆਸਾਨ ਆਇਆ, ਜਿੱਥੋਂ ਜਿੰਨਿਆਂ ਤੋਂ ਵੀ ਸਟੂਡੈਂਟਸ ਮਤਲਬ ਸੁਣਿਆ ਗਾ ਕਿ ਪੇਪਰ ਬਹੁਤ ਆਸਾਨ ਸੀ। ਮੈਥ ਤੋਂ ਮੈਥ ਰੀਜਨਿੰਗ 'ਚੋਂ ਐਤਕੀ ਮਤਲਬ ਕਿ ਫੁੱਲ ਬਟਾ ਫੁੱਲ ਨੰਬਰ ਲੈ ਕੇ ਆਏ ਨੇ ਸਟੂਡੈਂਟ। ਤਾਂ ਕਰਕੇ ਵੀ ਆਪਾਂ ਮੰਨ ਕੇ ਚੱਲੀਏ ਕੱਟ ਆਫ ਇੱਕ ਜਾਂ ਦੋ ਨੰਬਰ ਪਲੱਸ ਹੋਊਗੀ। ਅਤੇ ਆਪਾਂ ਚਲੋ ਕੱਟ ਆਫ ਦੇਖ ਲੈਂਦੇ ਹਾਂ ਬੈਕਵਰਡ ਕਲਾਸਿਸ ਦੀ। ਜੇ ਆਪਾਂ ਮੇਲ ਦੀ ਗੱਲ ਕਰੀਏ, ਪਿਛਲੀ ਵਾਰ 68.83 ਸੀਗੀ ਅਤੇ ਐਤਕੀ ਆਪਾਂ 70 ਪੁਆਇੰਟ ਕੁਛ ਦੀ ਨੇੜੇ ਤੇੜੇ ਮੰਨ ਸਕਦੇ ਹਾਂ। ਐਤਕੀ ਤੁਸੀਂ ਮੰਨ ਕੇ ਚੱਲੋ ਵੀ 70.90 95, 70 ਪੁਆਇੰਟ ਤੋਂ ਬਾਅਦ ਇਹ ਮਤਲਬ ਕਿ ਮੇਲ ਦੀ ਕੱਟ ਆਫ ਜਾ ਸਕਦੀ ਹੈ। ਨਹੀਂ, ਪਰ ਮੈਂ ਤਿਆਰੀ ਨਹੀਂ ਕਹਿੰਦਾ ਵੀ ਤੁਸੀਂ 70 ਪੁਆਇੰਟ ਜਿਹਦੇ 90 ਨੇ ਉਹ ਵੀ ਸਟਾਰਟ ਕਰੋ ਫਿਜ਼ੀਕਲ ਦੀ, ਜਿਹਦੇ ਇੱਕ ਜਾਂ ਦੋ ਨੰਬਰ ਘੱਟ ਨੇ ਜਾਂ 68 ਤੋਂ ਪਲੱਸ ਵਾਲੀ ਤਿਆਰੀ ਕਰੀ ਜਾਓ ਸਾਰੇ ਪਾਸੇ। ਅਤੇ ਜਿਹੜੀ ਫੀਮੇਲ ਦੀ ਕੱਟ ਆਫ ਆ, ਫੀਮੇਲ ਦੀ ਕੱਟ ਆਫ ਲਾਸਟ ਈਅਰ ਹੈਗੀ ਸੀਗੀ 59.80 ਦੇ ਕੋਲ ਸੀਗੀ, ਅਤੇ ਆਪਾਂ ਇੱਧਰੋਂ ਫੀਮੇਲ ਦੀ ਕੱਟ ਆਫ ਮੰਨ ਸਕਦੇ ਆਪਾਂ 61.80, 61.80 ਤੋਂ ਪੁਆਇੰਟ ਕੁਛ ਵੀ, ਮਤਲਬ ਕਿ ਇੱਥੇ ਕੱਟ ਆਫ ਸਟੈਂਡ ਕਰੂਗੀ। ਅਤੇ ਇੰਨਾ ਤਾਂ ਮੈਂ ਸ਼ੋਰ ਆ ਕਿ ਇਹ ਤੋਂ ਥੱਲੇ ਤਾਂ ਨਹੀਂ ਜਾਂਦੀ, ਪਰ ਫਿਰ ਵੀ ਬਾਈ ਚਾਂਸ ਕੀ ਪਤਾ ਹੁੰਦਾ ਕੋਈ ਪੇਪਰ ਕਿਸੇ ਕੈਟਾਗਰੀ ਦੇ ਬੱਚਿਆਂ ਨੂੰ ਪੇਪਰ ਘੱਟ ਦਿੱਤਾ ਹੋਵੇ ਜਾਂ ਕੋਈ ਹੋਰ ਮਜਬੂਰੀ ਹੋਵੇ ਜਾਂ ਕੁਛ ਵੀ ਹੋ ਸਕਦਾ। ਇਸ ਲਈ ਆਪਦਾ ਜਿਨ੍ਹਾਂ ਦੇ ਨੰਬਰ ਦੋ ਦੋ ਘੱਟ ਨੇ, ਉਹ ਵੀ ਤਿਆਰੀ ਕਰਦੇ ਰਹੋ। ਅਤੇ ਦੁਬਾਰਾ ਗੱਲ ਆਪਾਂ ਕਰਦੇ ਹਾਂ EWS ਦੀ। EWS ਦਾ ਪਿਛਲੀ ਵਾਰ ਮਤਲਬ ਇਹ ਚੱਕਰ ਜਿਹਾ ਪੈ ਗਿਆ ਸੀ, ਉਹਦੇ ਕਰਕੇ EWS ਦੀ ਮੈਰਿਟ ਜ਼ਿਆਦਾ ਮਤਲਬ ਕਿ ਹਾਈ ਜਾਂਦੀ ਨਹੀਂ ਹੈਗੀ ਗੀ। ਐਤਕੀ ਉਹ ਪਿਛਲੀ ਵਾਰ ਨੂੰ ਵੀ ਮੇ ਵੀ ਹੋ ਸਕਦਾ ਪਿਛਲੀ ਵਾਰ ਦੇ ਇਕੁਅਲ ਹੋਏ ਜਾਂ ਪਿਛਲੀ ਵਾਰ ਤੋਂ ਵੀ ਘੱਟ ਟਿਕ ਜੇ, ਪਰ ਆਪਾਂ ਫਿਰ ਵੀ ਇੱਕ ਜਾਂ ਦੋ ਨੰਬਰ ਆਪਾਂ ਪਲੱਸ ਮੰਨ ਕੇ ਚੱਲਾਂਗੇ। ਪਿਛਲੀ ਵਾਰ 64 ਪੁਆਇੰਟ ਕੁਛ ਗਈ ਸੀ ਮੈਰਿਟ, ਅਤੇ ਐਤਕੀ ਆਪਾਂ 66 ਤੋਂ ਮਤਲਬ ਕਿ ਮੰਨ ਕੇ ਚੱਲੋ ਤੁਸੀਂ 66 ਤੋਂ 67 ਨੰਬਰਾਂ ਦੇ ਵਿਚਾਲੇ ਮੰਨ ਸਕਦੇ ਹਾਂ।
ਅਤੇ ਜਿਹੜੀ ਫੀਮੇਲ ਦੀ ਆ 55.57 ਗਈ ਸੀ। ਫਿਜ਼ੀਕਲ ਦੀ ਕੱਟ ਆਫ ਆ ਇਹ, ਫਾਈਨਲ ਕੱਟ ਆਫ ਹਾਲੇ ਬਹੁਤ ਹਾਈ ਆਉਣੀ ਆ, ਘੱਟੋ ਘੱਟ 8-9 ਨੰਬਰ ਦਾ ਫਰਕ ਪੈ ਜਾਂਦਾ ਵਿੱਚ ਵਿੱਚ, ਜਿਵੇਂ ਜਨਰਲ ਕੈਟਾਗਰੀ ਹੋ ਗਈ ਜਾਂ ਹੋਰ ਕੈਟਾਗਰੀ ਹੋ ਗਈ ਇੱਕ ਦੋ। ਅਤੇ ਇਹਦੀ ਆਪਾਂ ਜਿਹੜੀ ਹੈਗੀ ਆ ਫੀਮੇਲ ਦੀ ਮੰਨ ਸਕਦੇ ਹਾਂ, ਪਿਛਲੀ ਵਾਰ 55 ਸੀ ਅਤੇ ਐਤਕੀ ਵੀ ਜ਼ਿਆਦਾ ਹਾਈ ਨਹੀਂ ਹੁੰਦੀ, ਕਿਉਂਕਿ ਹੁਣ ਜਿਹੜੀ EWS ਨੇ ਉਹ ਜਨਰਲ 'ਚ ਮਤਲਬ ਕਿ ਉਹਨਾਂ ਦੀ ਹੋਰੀਜੈਂਟਲੀ ਅਤੇ ਵਰਟੀਕਲੀ ਦੋ ਸਾਈਡ ਮਤਲਬ ਕਿ ਰਿਜ਼ਰਵੇਸ਼ਨ ਹੋ ਗਈ। ਅਤੇ ਤੁਸੀਂ ਮੰਨ ਕੇ ਚੱਲੋ 56 ਤੋਂ 51 ਨੰਬਰਾਂ ਦੇ ਵਿੱਚ ਵਿੱਚ EWS ਦੀ ਕੱਟ ਆਫ ਜਾ ਸਕਦੀ ਆ। ਅਤੇ ਜਿਹੜੇ ਫਿਰ ਐਕਸ ਸਰਵਿਸਮੈਨ ਜਨਰਲ ਆ ਗਏ, ਵੈਸੇ ਤਾਂ ਐਕਸ ਸਰਵਿਸਮੈਨ ਦਾ ਕੋਈ ਮਤਲਬ ਕਿ ਜ਼ਿਆਦਾ ਪ੍ਰਭਾਵ ਪੈਂਦਾ ਨਹੀਂ ਹੈਗਾ ਇਹਨਾਂ 'ਤੇ, ਕਿਉਂਕਿ ਬਹੁਤ ਥੋੜ੍ਹੇ ਹੁੰਦੇ ਨੇ ਮਤਲਬ ਕਿ ਜਿਹੜੇ ਐਕਸ ਸਰਵਿਸਮੈਨ ਹੁੰਦੇ ਨੇ ਪੇਪਰ ਦੇਣ ਵਾਲੇ। ਅਤੇ ਪਿਛਲੀ ਵਾਰ 53.60 ਦੇ ਨੇੜੇ ਤੇੜੇ ਗਈ ਸੀ, ਐਤਕੀ ਤੁਸੀਂ ਮੰਨ ਕੇ ਚਲੋ 53.90 95 ਦੇ ਕੋਲ ਜਾਊ, ਜ਼ਿਆਦਾ ਨਹੀਂ ਵੱਧਦੀ, ਕਿਉਂ ਐਕਸ ਸਰਵਿਸਮੈਨ ਦੀ ਵੈਸੇ ਵੀ ਜ਼ਿਆਦਾ ਵੱਧਦੀ ਨਹੀਂ ਹੁੰਦੀ। ਅਤੇ ਫੀਮੇਲ ਦੀ 35 ਕੁਛ ਗਈ ਸੀ, ਐਤਕੀ ਵੀ ਉਹ ਮੰਨ ਲਓ ਕਿ 35 ਦੀ ਰਹਿਣੀ ਆ, ਮਤਲਬ 35 23 24 ਗਈ ਸੀ, ਐਤਕੀ 35 70 70 80 ਹੋਈ, 35.70 80, ਇੰਨੀ ਕੁ ਵਧੂਗੀ, ਜ਼ਿਆਦਾ ਨਹੀਂ ਵੱਧਦੀ ਹੈਗੀ ਮਤਲਬ ਕਿ ਜਿਹੜੀ ਐਕਸ ਸਰਵਿਸਮੈਨ ਫੀਮੇਲ ਲੈਣੀ ਆ। ਅਤੇ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਕਸ ਸਰਵਿਸਮੈਨ ਬੈਕਵਰਡ ਦੀ ਅਤੇ ਬੈਕਵਰਡ ਕਲਾਸ ਆ ਗਈਆਂ। ਇਹਨਾਂ ਦੀ ਪਿਛਲੀ ਵਾਰ ਗਈ ਸੀ 54, ਅਤੇ ਐਤਕੀ ਤੁਸੀਂ ਮੰਨ ਕੇ ਚੱਲੋ ਐਤਕੀ ਵੀ ਬਸ ਐਕਸ ਸਰਵਿਸਮੈਨ ਦਾ ਇੰਨਾ ਵੈਸੇ ਕੋਈ ਫਰਕ ਤਾਂ ਪੈਂਦਾ ਨਹੀਂ, ਐਤਕੀ ਜੇ 54 55, 54 55 ਦੇ ਵਿਚਾਲੇ ਵਿਚਾਲੇ ਮੰਨ ਕੇ ਚੱਲੋ। ਜਿਹੜੇ ਜਿਨ੍ਹਾਂ ਦੇ ਮਤਲਬ ਇਹ ਤੋਂ ਘੱਟ 2 ਨੰਬਰ ਜਾਂ 1 ਨੰਬਰ ਘੱਟ ਹੈ, ਉਹ ਵੀ ਤੁਸੀਂ ਤਿਆਰੀ ਕਰਦੇ ਰਹੋ। ਜਿੰਨੀ ਕੁ ਸਾਨੂੰ ਮਤਲਬ ਕਿ ਮਹਿਕਮੇ 'ਚੋਂ ਪਤਾ ਲੱਗਦਾ ਉਨੀ ਕੁ ਵੀ ਬਸ ਇੰਨੀ ਕੁ ਸਟੇਬਲ ਰਹੂਗੀ, ਕੋਈ ਜ਼ਿਆਦਾ ਘੱਟਦੀ ਨਹੀਂ ਹੈਗੀ ਗੀ ਅਤੇ ਨਾ ਹੀ ਜ਼ਿਆਦਾ ਹਾਈ ਹੋਵੇ। ਜੇ ਕੋਈ ਤੁਹਾਨੂੰ ਕਹਿ ਦੇ ਵੀ ਹਾਂ 70 80 ਵਾਲੀ ਜਾਣਗੇ, ਵੀ ਇਹ ਤੋਂ ਘੱਟ ਵਾਲੇ ਜਾ ਨਹੀਂ ਸਕਦੇ, ਉਹ ਵੀ ਗੱਲ ਗਲਤ ਹੈ। ਅਤੇ ਆਪਾਂ ਜ਼ਿਆਦਾ ਹਾਈ ਵੀ ਨਹੀਂ ਕਰ ਸਕਦੇ, ਜ਼ਿਆਦਾ ਲੋਅ ਵੀ ਨਹੀਂ, ਬਸ ਨੋਰਮਲ ਰੇਂਜ ਇੱਕ ਦੀ ਹੈਗੀ। ਅਤੇ ਇਹ ਤੋਂ ਬਾਅਦ ਐਕਸ ਸਰਵਿਸਮੈਨ ਜਿਹੜੇ SC Valmiki ਜਾਂ ਮਜ਼੍ਹਬੀ ਸਿੱਖ ਹੁੰਦੇ ਨੇ, ਉਹਨਾਂ ਦੀ ਪਿਛਲੀ ਵਾਰ ਗਈ ਸੀ 47.83 ਦੇ ਨੇੜੇ ਗਈ ਸੀ, ਐਤਕੀ ਤੁਸੀਂ ਮੰਨ ਕੇ ਚੱਲੋ 48 49। ਇਹ ਵੀ ਪੁਆਇੰਟਾਂ ਦੀ ਵੀ ਮਤਲਬ ਕਿ ਤਾਂ ਵਧ ਰਹੀ ਹੈ ਕਿਉਂਕਿ ਐਤਕੀ ਪੇਪਰ ਬਹੁਤ ਸੌਖੇ ਆਏ ਸੀਗੇ। ਅਤੇ ਜਿਹੜੇ ਐਕਸ ਸਰਵਿਸਮੈਨ ਵੈਸੇ ਤਾਂ ਬਹੁਤ ਘੱਟ ਹੁੰਦੇ ਨੇ ਪੇਪਰ ਦੇਣ ਵਾਲੇ, ਪਰ ਜਿੰਨੇ ਵੀ ਹੁੰਦੇ ਆ ਆਪਾਂ ਉਹਨਾਂ ਦੇ ਹਿਸਾਬ ਨਾਲ ਮੰਨ ਕੇ ਚੱਲੀਏ ਕਿ ਪੁਆਇੰਟਾਂ 'ਚ ਹੀ ਵਧੂਗੀ, ਉਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਉਦੋਂ ਇੱਕ ਨੰਬਰ ਦਾ ਫਰਕ ਪੈ ਸਕਦਾ, ਇੱਦੋਂ ਜ਼ਿਆਦਾ ਨਹੀਂ ਪੈ ਸਕਦਾ। ਅਤੇ ਜਿਹੜੇ ਉਹ ਇਹ ਤੋਂ ਬਾਅਦ ਐਕਸ ਸਰਵਿਸਮੈਨ ਜਿਹੜੇ ਰਮਦਾਸੀ ਆ ਗਏ, ਉਹਨਾਂ ਦੀ ਪਿਛਲੀ ਵਾਰ ਹੈਗੀ ਸੀਗੀ 53 ਪੁਆਇੰਟ ਮਤਲਬ 30 ਚੋਂ 40 ਸੀ, ਐਤਕੀ ਤੁਸੀਂ ਮੰਨ ਕੇ ਚੱਲੋ 54 ਤੋਂ 55 ਦੇ ਵਿਚਾਲੇ, ਮਤਲਬ ਕਿ ਜਿਹੜੇ 54.5 ਨੰਬਰ ਪਲੱਸ ਬਣਦੇ ਨੇ ਉਹ ਤਾਂ ਫਾਈਨਲੀ ਨੇ, ਉਹਨਾਂ ਦਾ ਆ ਹੀ ਜਾਣਾ ਨੰਬਰ। ਇਹ ਦੋ ਤੁਸੀਂ 54 53 ਵੀ ਮਤਲਬ ਕਿ ਤਿਆਰੀ ਕਰਦੇ ਰਹੋ, ਠੀਕ ਆ। ਅਤੇ ਗੱਲ ਖੜ੍ਹੀ ਹੁੰਦੀ ਆ ਸਾਰੀ ਜਰਨਲ 'ਤੇ ਆ ਕੇ, ਕਿਉਂਕਿ ਜਰਨਲ ਦੀ ਮਤਲਬ ਕਿ ਸਾਰੇ ਹਿਸਾਬ ਲਾਉਂਦੇ ਕਿ ਜੇ ਜਰਨਲ ਦੀ ਨਹੀਂ ਉਹ ਤਾਂ ਸਾਡੀ ਨਹੀਂ, ਉਹ ਮਤਲਬ ਕਿ ਸਾਰਿਆਂ ਨੂੰ ਅੰਦਾਜ਼ਾ ਹੁੰਦਾ ਕਿ ਜਰਨਲ ਦੀ ਕੱਟ ਆਫ ਤੋਂ ਕਿੰਨੀ ਕੁ ਹਾਈ ਨੇ, ਕਿੰਨੀ ਕੁ ਲੋ ਜਾਣੀ ਆ। ਜਰਨਲ ਦੀ ਪਿਛਲੀ ਵਾਰ ਮੇਲਸ ਦੀ ਗਈ ਸੀ 71.70 ਦੇ ਨੇੜੇ ਗਈ ਸੀ, ਐਤਕੀ 72 ਦਾ ਵੱਧੋ ਵੱਧ ਆਪਾਂ ਮੰਨ ਲਓ ਘੱਟੋ ਘੱਟ 72 ਮੰਨ ਕੇ ਚੱਲਦੇ ਹਾਂ, ਵੱਧੋ ਵੱਧ 73, ਮਤਲਬ ਕਿ ਇਹਨਾਂ ਦੀ ਬਿਟਵੀਨ ਜਿਹੜੀ ਹੋਊਗੀ ਕੁਛ ਪੁਆਇੰਟਾਂ ਦੀ ਆ ਸਕਦੀ ਆ ਵੀ ਜਿੰਨੇ ਵੀ ਹੋ ਜਾਣ, 72 ਪੁਆਇੰਟ ਜਾਂ ਕੁਛ ਜਾਂ 73 ਪੁਆਇੰਟ ਕੁਛ ਆ, ਇੱਕ ਜਾਂ ਡੇਢ ਨੰਬਰ ਵੱਧ ਆ। ਪਰ ਤਿਆਰੀ ਉਹ ਵੀ ਰੱਖੋ ਜਿਨ੍ਹਾਂ ਦੇ 70 ਨੰਬਰ ਤੱਕ ਨੇ, 68 ਤੋਂ 70, 68 ਤੋਂ ਪਲੱਸ ਪਲੱਸ ਹੈ ਤਾਂ ਸਾਰੇ ਤਿਆਰੀ ਕਰਦੇ ਰਹੋ ਜਿਨ੍ਹਾਂ ਦੀ ਮੈਰਿਟ 70 ਟੱਪਦੀ ਹੈ, ਕਿਉਂਕਿ ਕੋਈ ਪਤਾ ਨਹੀਂ, ਕੁਛ ਵੀ ਹੋ ਸਕਦਾ ਹੈ। ਕਿਸੇ ਨੇ ਪੇਪਰ ਦਿੱਤਾ, ਕਿਸੇ ਨੇ ਘੱਟ ਦਿੱਤਾ, ਇਹ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਬਾਕੀ ਕਈ YouTube ਮੈਂ ਦੇਖੇ ਨੇ, ਲੋਕ ਅੰਦਾਜ਼ੇ ਲਾਉਂਦੇ ਹੁੰਦੇ ਨੇ, ਪਰ 68 ਤੋਂ ਪਲੱਸ ਵਾਲੇ ਸਾਰੇ ਤਿਆਰੀ ਕਰਦੇ ਰਹੋ। ਅਤੇ ਫੀਮੇਲ ਦੀ ਗਈ ਸੀ, ਜਨਰਲ ਦੀ ਗਈ ਸੀ ਲਾਸਟ ਈਅਰ 65 ਪੁਆਇੰਟ ਦੇ, ਮਤਲਬ ਕਿ 65 ਤੋਂ ਪਲੱਸ ਗਈ ਸੀ ਪੁਆਇੰਟਾਂ 'ਚ। ਪਰ ਐਤਕੀ ਤੁਸੀਂ ਇਹਨੂੰ 66 ਪੁਆਇੰਟ, 66 ਤੋਂ 67 ਦੇ ਵਿਚਾਲੇ ਮੰਨ ਕੇ ਚੱਲੋ। ਮੈਰਿਟ ਕੁੜੀਆਂ ਦੀ ਮੈਰਿਟ ਵੱਧੋ ਵੱਧ ਹੁਣ ਜਿਵੇਂ ਜਨਰਲ ਕਾਸਟ, ਜਨਰਲ ਜਿਹੜੀ ਕੈਟੇਗਰੀ ਹੈ, ਵੱਧੋ ਵੱਧ ਇੱਕ ਮਾਰਕਸ ਵੱਧ ਜੂਗੀ, ਵੱਧੋ ਵੱਧ ਡੇਢ, ਇਹ ਤੋਂ ਜ਼ਿਆਦਾ ਨਹੀਂ ਵੱਧਦੀ। ਜਿਨ੍ਹਾਂ ਦੇ ਨੰਬਰ 63 ਤੋਂ 64 ਨੇ, ਆਪਦੀ ਫਿਜ਼ੀਕਲ ਦੀ ਮਤਲਬ ਕਿ ਤਿਆਰੀ ਰੱਖੋ। 63 ਤੋਂ ਪਲੱਸ ਪਲੱਸ ਵਾਲੀਆਂ ਗਰਲਸ ਹੈਗੀਆਂ ਜਿਹੜੀਆਂ ਓਪਨ 'ਚ ਆ ਗਈਆਂ ਜਾਂ ਰਿਜ਼ਰਵ 'ਚ ਆ ਗਈਆਂ ਜਨਰਲ ਦੀਆਂ, ਉਹ ਆਪਣੀਆਂ ਤਿਆਰੀਆਂ ਰੱਖੋ। ਅਤੇ ਇੱਕ ਗੱਲ ਹੋਰ, ਜਿਹੜੀਆਂ ਅਦਰ ਸਟੇਟ, ਜਿਹੜੀਆਂ ਮਤਲਬ ਕਿ ਅਦਰ ਸਟੇਟ ਫੀਮੇਲ ਹੁੰਦੀਆਂ ਨੇ ਨਾ, ਉਹ ਐਟ the final ਆ ਕੇ ਉਹ ਜਨਰਲ ਬੋਆਏਜ਼ ਕਾਊਂਟ ਹੋਣਗੇ। ਜੇ ਕੋਈ ਉਹ ਮਤਲਬ ਕਿ ਆਊਟ ਆਫ ਸਟੇਟ ਕੋਈ ਪੰਜਾਬ ਤੋਂ ਕੋਈ ਕੁੜੀ ਮਤਲਬ ਕਿ ਦੇਖ ਰਹੀ ਹੋਵੇ ਇਸ ਵੀਡੀਓ ਨੂੰ, ਕੋਈ ਰਾਜਸਥਾਨ ਜਾਂ ਹਰਿਆਣੇ ਦੀਆਂ ਗਰਲਸ ਭਰਦੀਆਂ ਨੇ, ਤਾਂ ਉਹ ਆਪਣੇ ਨੰਬਰ ਕੁੜੀਆਂ ਦੇ ਇਹਦੇ ਬਰਾਬਰ ਨਾ ਲੈਣ ਕਿ ਜਨਰਲ ਗਰਲਸ ਦੇ ਮਾਰਕਸ ਦੇ ਬਰਾਬਰ ਜਾਣਗੇ। ਉਹ ਫਾਈਨਲ ਕੱਟ ਆਫ ਉਹਨਾਂ ਨੇ ਜਨਰਲ ਬੋਆਏ ਨੂੰ ਮਤਲਬ ਕਿ ਕੱਟ ਆਫ ਕਰਨਾ ਹੋਊ, ਜਿਹੜੀ ਫਾਈਨਲ ਆਪਣੀ ਕੱਟ ਆਫ ਆਊਗੀ ਨਾ ਕਿ ਆਰਮਡ ਕੈਡਰ ਮਿਲਿਆ ਜਾਂ ਡਿਸਟ੍ਰਿਕਟ ਮਿਲਿਆ, ਤਾਂ ਜਿਹੜੀਆਂ ਕੁੜੀਆਂ ਨੇ ਅਦਰ ਸਟੇਟ ਦੀਆਂ, ਉਹਨਾਂ ਨੂੰ ਬੋਆਏ ਨੂੰ ਕੰਪੀਟ ਕਰਨਾ ਹੁੰਦਾ। ਮਤਲਬ ਜੇ ਸਮਝੋ ਬੋਆਏ ਦੀ ਇੱਥੇ ਆਰਮਡ ਦੀ ਆਪਾਂ ਮੰਨ ਕੇ ਚੱਲੀਏ ਇੱਕ ਵੀ 80 ਗਈ ਆ, ਤਾਂ ਜੇ ਅਦਰ ਸਟੇਟ ਕਰ ਲਾ, ਉਹਨੂੰ ਵੀ 80 ਨੰਬਰ ਹੀ ਲੈਣੇ ਪੈਣਗੇ। ਇਹ ਨਹੀਂ ਹੈਗਾ ਵੀ ਉਹ ਕੁੜੀਆਂ 'ਚ ਗਿਣੀ ਜਾਊਗੀ, ਉਹ 66 ਜਾਂ 67 ਨੰਬਰਾਂ ਨਾਲ ਫਾਈਨਲ 'ਚ ਆ ਜਾਊਗੀ, ਇਹ ਗੱਲ ਨਹੀਂ ਹੁੰਦੀ। ਜੇ ਅਦਰ ਸਟੇਟ ਕਰ ਲਾ ਤਾਂ ਉਹਨੂੰ ਮਤਲਬ ਕਿ ਜਨਰਲ ਮੇਲ ਦੇ ਬਰਾਬਰ ਮਾਰਕਸ ਲੈਣੇ ਪੈਣਗੇ। ਅਤੇ ਇਹ ਮਤਲਬ ਕਿ ਵੈਸੇ ਤਾਂ ਅੱਖ ਤਾਂ ਸਾਰਿਆਂ ਦੀ ਇਸ ਕੱਟ ਆਫ 'ਤੇ ਹੁੰਦੀ ਆ। ਅਤੇ ਹੁਣ ਚਲੋ ਆਪਾਂ ਅੱਗੇ ਗੱਲ ਕਰਦੇ ਹਾਂ। ਜਿਹੜੇ SC Valmiki ਨੇ, ਪਿਛਲੀ ਵਾਰ ਉਹਨਾਂ ਦੀ ਗਈ ਸੀਗੀ 61.70, 80 ਦੇ ਨੇੜੇ ਗਈ ਸੀਗੀ, 61.70, ਪਰ ਐਤਕੀ ਤੁਸੀਂ ਮੰਨ ਕੇ ਚੱਲੋ ਐਤਕੀ ਇੱਕ ਨੰਬਰ ਵਧਾ ਲਓ, 62.70 ਤੋਂ ਲੈ ਕੇ ਕੋਈ ਪੁਆਇੰਟਾਂ 'ਚ ਕੁਛ ਵੀ ਵੱਧੋ ਵੱਧ ਇੱਕ ਨੰਬਰ ਵਧੂਗੀ ਜੇ ਵਧੀ, ਇੱਦੋਂ ਜ਼ਿਆਦਾ ਨਹੀਂ ਵੱਧਦੀ, ਕਿਉਂਕਿ ਫਿਜ਼ੀਕਲ ਵੀ ਬਹੁਤ ਜਣਿਆਂ ਤੋਂ ਨਹੀਂ ਨਿਕਲਦਾ। ਅਸੀਂ ਲਾਸਟ ਵਾਰ ਜਦੋਂ ਮਤਲਬ ਕਿ ਫਿਜ਼ੀਕਲ ਅਟੈਂਪਟ ਹੋ ਰਹੇ ਸੀ ਨਾ ਸਟੂਡੈਂਟਸ ਦੇ ਵਿੱਚ ਵਿੱਚ, ਜੇ 30 ਜਣਿਆਂ ਦਾ ਗਰੁੱਪ ਸੀ, 30 ਚੋਂ ਘੱਟੋ ਘੱਟ 14-15 ਜਣੇ ਤਾਂ ਰੇਸ 'ਚੋਂ ਹੀ ਮਤਲਬ ਕਿ ਰੇਸ ਹੀ ਨਹੀਂ ਕਲੀਅਰ ਕਰ ਰਹੇ ਸੀ। ਇੱਥੋਂ ਇੱਥੋਂ ਹੁੰਦਾ ਕਿ ਹਾਂ ਰੇਸ ਲਾ ਲਾਂਗੇ, ਰੇਸ ਲਾ ਲਾਂਗੇ, ਪਰ ਉੱਥੇ ਜਾ ਕੇ ਉਹ ਮਤਲਬ ਸਟੂਡੈਂਟ ਵਿੱਚ ਹੁੰਦੇ ਹੈਗੇ, 30 ਚੋਂ 15 ਤਾਂ ਹੁੰਦੇ ਨੇ ਜਿਹੜੇ ਤਿਆਰੀ ਕਰ ਰਹੇ ਹੁੰਦੇ, ਜਿਨ੍ਹਾਂ ਨੂੰ ਆਪਦੇ ਆਪ 'ਤੇ ਮਤਲਬ ਕਿ ਯਕੀਨ ਹੁੰਦਾ ਵੀ ਹਾਂ ਫਾਈਨਲ 'ਚ ਵੀ ਅਸੀਂ ਵਗ ਜਾਂਗੇ, ਫਾਈਨਲ ਸਿਲੈਕਸ਼ਨ ਵੀ ਲੈ ਲਾਂਗੇ। ਅੱਧਿਆਂ ਦਾ ਤਾਂ ਮਤਲਬ ਕਿ ਪਹਿਲੀ ਹੌਸਲਾ ਟੁੱਟ ਜਾਂਦਾ ਜਦੋਂ ਉਹ ਚਾਰ ਜਣੇ ਜਾਂਦੇ ਨੇ ਨਾ ਵੀ ਉਹ ਗਏ, ਉਹ ਗਏ, ਪਿਛਲੇ ਬੈਠ ਝਾਕੀ ਜਾਂਦੇ ਨੇ ਵੀ ਆਪਣੇ ਤੋਂ ਨਹੀਂ ਲੱਗਦੇ, ਅੱਧੇ ਤਾਂ ਹੌਸਲਾ ਹੀ ਟੁੱਟ ਜਾਂਦਾ। ਤਾਂ ਕਰਕੇ ਵੀ ਤੁਸੀਂ ਆਪਦਾ ਤਿਆਰੀ ਕਰਦੇ ਰਹੋ। ਜਿਨ੍ਹਾਂ ਦੇ 60 ਨੰਬਰ ਪਲੱਸ ਨੇ SC Valmiki ਦੇ, ਮੇਲਸ ਦੇ, ਉਹ 60 ਨੰਬਰਾਂ ਤੋਂ ਪਲੱਸ ਨੇ ਜਿਹੜੇ, ਉਹ ਵੀ ਤਿਆਰੀ ਕਰਦੇ ਰਹੋ, ਕਿਉਂਕਿ ਫਿਜ਼ੀਕਲ ਦਾ ਕੋਈ ਪਤਾ ਨਹੀਂ ਕਿੰਨੇ ਵਾਲੇ ਬੁਲਾ ਲੈਣ। 60 ਨੰਬਰ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ। ਅਤੇ ਜਿਹੜੇ ਫੀਮੇਲ ਨੇਗੀਆਂ, ਪਿਛਲੀ ਵਾਰ ਗਈ ਸੀ 55.58, ਪਰ ਐਤਕੀ ਤੁਸੀਂ 55.58, ਐਤਕੀ ਤੁਸੀਂ ਮੰਨ ਕੇ ਚੱਲੋ 56.60 ਕੁ 'ਤੇ ਬਸ ਇੰਨੀ ਕੁ ਜਾਊਗੀ ਫਿਜ਼ੀਕਲ ਦੀ ਕੱਟ ਆਫ ਫੀਮੇਲਸ ਦੀ ਵੀ। ਇਹ ਤੋਂ ਘੱਟ ਬੇਸ਼ੱਕ ਦੀ ਹੋ ਸਕਦੀ ਹੈ, ਵੱਧਦੀ ਨਹੀਂ ਹੈਗੀ ਇਹ ਤੋਂ, ਕਿਉਂਕਿ ਨੰਬਰ ਗਰਲਸ ਦਾ ਜ਼ਿਆਦਾ, ਮਤਲਬ ਕਿ ਨੰਬਰਾਂ ਦਾ ਇੰਨਾ ਫਰਕ ਪੈਂਦਾ ਨਹੀਂ ਹੈਗਾ। ਗਰਲਸ ਦਾ ਵੱਧ ਤੋਂ ਪੁਆਇੰਟਾਂ 'ਚ ਹੀ ਫਰਕ ਪੈਂਦਾ ਹੁੰਦਾ। ਅਤੇ ਜਿਹੜੀ ਫਾਈਨਲ ਕੱਟ ਆਫ ਆ, ਉਹ ਵੀ ਤੁਸੀਂ ਦੇਖਦੇ ਜਾਇਓ ਜਦੋਂ ਆਪਣੇ ਡਾਕੂਮੈਂਟ ਸਕਰੂਟਨੀ ਹੋਊਗੀ ਨਾ, ਡਾਕੂਮੈਂਟ ਸਕਰੂਟਨੀ ਤੋਂ ਕੁਛ ਪੁਆਇੰਟਾਂ ਦੀ ਐਤਕੀ ਤੁਸੀਂ ਦੇਖੀ ਹੋਊ, ਕੁਛ ਪੁਆਇੰਟਾਂ ਤੱਕ ਹੀ ਵਧੀ, ਜ਼ਿਆਦਾ ਨਹੀਂ ਵਧੀ ਹੈਗੀ। ਅਤੇ ਇਹ ਤੋਂ ਬਾਅਦ ਆ ਗਿਆ ਆਪਣੇ ਐਸਸੀ ਰਮਦਾਸੀਆ ਜਾਂ ਅਦਰਸ ਆ ਗਏ ਜਿਹੜੇ, ਉਹਨਾਂ ਦੀ ਮਤਲਬ ਕਿ ਪਿਛਲੀ ਵਾਰ ਗਈ ਸੀ 68.20 ਗਈ ਸੀਗੀ, 68.20 ਗਈ ਸੀ। ਐਤਕੀ ਤੁਸੀਂ ਮੰਨ ਕੇ ਚੱਲੋ 69.30, 69 ਪੁਆਇੰਟ, ਬਸ 69.30, 40 ਪੁਆਇੰਟ ਮੰਨ ਕੇ ਚੱਲੋ, ਇੱਥੇ ਤੱਕ ਮਤਲਬ ਕਿ ਜਿਹੜੀ ਫਿਜ਼ੀਕਲ ਦੀ ਕੱਟ ਆਫ ਹੋ ਜਾਊਗੀ। ਅਤੇ ਜਿਹੜੀ ਆਪਾਂ ਫੀਮੇਲ ਦੀ ਗੱਲ ਕਰੀਏ, ਫੀਮੇਲ ਦੀ ਪਿਛਲੀ ਵਾਰ 60 ਗਈ ਸੀ, ਮਤਲਬ 60 ਤੋਂ ਘੱਟ ਹੀ ਸੀ ਪੁਆਇੰਟ 7, ਮਤਲਬ ਕਿ 59.93 ਸੀਗੀ। ਐਤਕੀ ਤੁਸੀਂ ਮੰਨ ਕੇ ਚੱਲੋ ਸਾਢੇ ਕੁ 60 ਨੰਬਰ, ਮਤਲਬ 60.50 ਨੇ ਨਾ ਜਿਹਦੇ, ਉਹਦੀ ਮਤਲਬ ਕਿ ਫਿਜ਼ੀਕਲ 'ਚ ਨਾਮ ਉਹਦਾ ਆਊਗਾ। ਉਹ ਆਪਦੀ ਤਿਆਰੀ ਰੱਖੋ, ਤਿਆਰੀ ਬਸ ਤੁਹਾਡੇ ਕੋਲ ਆਹ 2-2.5 ਮਹੀਨੇ ਹੈਗੇ ਨੇ। ਅਤੇ ਇੱਕ ਗੱਲ ਹੋਰ ਯਾਦ ਰੱਖਿਓ, ਇਹ ਮੇਰੀ ਗਰੰਟੀ ਆ ਵੀ ਗਰਮੀ 'ਚ ਟਰਾਇਲ ਨਹੀਂ ਸ਼ੁਰੂ ਹੁੰਦੇ, ਘੱਟੋ ਘੱਟ 2 ਮਹੀਨੇ ਟਪਾਉਣਗੇ ਟਰਾਇਲ ਦੇ। SSC GD ਦੇ ਮੂਹਰੇ ਵੀ ਟਰਾਇਲ ਆ ਰਹੇ ਨੇ ਅਤੇ ਮੂਹਰੇ ਹਾਲੇ ਗਰਮੀ ਬਹੁਤ ਹੈ। ਪੰਜਾਬ ਮਹਿਕਮਾ ਕਦੇ ਨਹੀਂ ਰਿਸਕ ਲਊ ਵੀ ਕੋਈ ਚੱਕਰ ਖਾ ਕੇ ਉੱਥੇ ਡਿੱਗ ਜੇ ਜਾਂ ਕਿਸੇ ਦੇ ਸੱਟ ਵਜੇ ਇੰਨੀ ਗਰਮੀ 'ਚ। ਉਹ ਵੀ ਉੱਥੇ ਵੀ ਬਹੁਤ ਗਰਮੀ ਹੁੰਦੀ ਹੈ, ਉੱਥੇ ਵੀ ਬੈਠਣ ਕਰਨ ਨੂੰ ਥਾਂ ਨਹੀਂ ਹੁੰਦਾ। ਤਾਂ ਕਰਕੇ ਟਰਾਇਲ ਹਮੇਸ਼ਾ ਹੀ ਸਿਆਲ 'ਚ ਆਉਣਗੇ, ਬੇਫਿਕਰ ਕੇ ਆਪਦਾ ਆਰਾਮ ਨਾਲ ਤਿਆਰੀ ਕਰ ਲਈ ਚਲੋ। ਅਤੇ ਜਿਹੜੇ ਫਰੀਡਮ ਫਾਈਟਰ ਨੇ, ਇਹਨਾਂ ਦਾ ਤਾਂ ਵੈਸੇ ਜ਼ਿਆਦਾ ਕੁਛ ਫਰਕ ਪੈਂਦੀ ਨਹੀਂ ਹੈਗਾ। ਪਿਛਲੀ ਵਾਰੀ ਗਈ ਸੀ 40.13 13 'ਤੇ ਗਈ ਸੀ, ਐਤਕੀ ਵੱਧੋ ਘੱਟ 40 ਤੋਂ 41 ਦੇ ਵਿੱਚ ਵਿੱਚ, ਮਤਲਬ 40 41 ਦੇ ਵਿੱਚ ਵਿੱਚ ਹੀ ਰਹੂਗੀ। ਅਤੇ ਫੀਮੇਲ ਵੀ ਲਈ ਵੀ ਸੇਮ ਹੀ ਗਈ ਸੀ ਪਿਛਲੀ ਵਾਰੀ, ਅਤੇ ਆਪਾਂ ਇੱਥੇ ਮੇਲ ਦੀ ਵੀ, ਮਤਲਬ ਕਿ ਫੀਮੇਲ ਦੀ ਵੀ ਸੇਮ ਮੰਨ ਕੇ ਚੱਲੀਏ। ਅਤੇ ਜਿਹੜੇ ਪੁਲਿਸ ਪਰਸਨਲ ਸੀਗੇ, ਉਹਨਾਂ ਦੀ ਗਈ ਸੀ 40 ਪੁਆਇੰਟ, ਮਤਲਬ 40 ਪੁਆਇੰਟ ਤੋਂ ਕੁਛ ਹੀ ਗਈ ਸੀ ਵੀ 40 41 ਦੇ ਵਿੱਚ 40 ਮੰਨ ਕੇ ਚੱਲੋ, ਅਤੇ ਫੀਮੇਲ ਦੀ ਵੀ ਇੰਨੀ। ਅਤੇ ਮਤਲਬ ਬਸ ਜਿੰਨਾਂ ਦੇ ਨੰਬਰ ਇਹ ਮਤਲਬ ਕਿ ਇਹ ਟੇਬਲ ਦੇ ਵਿੱਚ ਵਿੱਚ ਆਉਂਦੇ ਨੇ ਨਾ, ਤੁਸੀਂ ਆਪਣੀ ਤਿਆਰੀ ਰੱਖੋ ਫੁੱਲ ਜੱਚ ਕੇ। ਜੇ ਤੁਹਾਨੂੰ ਕੋਈ ਕਹਿੰਦਾ ਵੀ ਹਾਂ ਕੱਟ ਆਫ ਵਧੂਗੀ, ਤੁਹਾਨੂੰ ਡੀਮੋਟੀਵੇਟ ਕਰ ਰਿਹਾ, ਤਾਂ ਉਹਦੇ ਵੱਲ ਧਿਆਨ ਨਾ ਦਿਓ, ਆਪਦੇ ਆਪ 'ਤੇ ਤੁਸੀਂ ਫੋਕਸ ਕਰਨਾ, ਤੁਹਾਨੂੰ ਪਤਾ ਤੁਸੀਂ ਕਿੱਥੇ ਸਟੈਂਡ ਕਰਦੇ ਹੋ। ਜੇ ਕੋਈ ਬਹੁਤ ਹੁੰਦੇ ਨੇ ਲੱਤਾਂ ਖਿੱਚਣ ਵਾਲੇ, ਤੁਸੀਂ ਆਪਣੀ ਤਿਆਰੀ ਕਰਦੇ ਰਹੋ। ਜੇ ਚਲੋ ਮੰਨ ਲਓ ਕਿਸੇ ਦਾ ਨੰਬਰ ਪੁਆਇੰਟਾਂ ਤੋਂ ਕੋਈ ਬਾਹਰ ਰਹਿ ਵੀ ਗਿਆ ਤਾਂ ਕਿੱਡੀ ਗੱਲ ਹੈ, ਘੱਟੋ ਘੱਟ ਆਪਣਾ ਸਰੀਰ ਤਾਂ ਆਪਣੇ ਨਾਲ ਆ ਨਾ। ਆਪਣਾ ਜੇ ਸਰੀਰ ਆਪਣੇ ਨਾਲ, ਆਪਾਂ ਜਿਹੜਾ 2-2.5 ਮਹੀਨੇ ਭੱਜੇ, ਆਪਣੀ ਮੈਂਟਲ ਹੈਲਥ ਵੀ ਠੀਕ ਰਹੀ, ਉਹਦੇ ਨਾਲ ਆਪਣਾ ਫਿਜ਼ੀਕਲ ਹੈਲਥ ਵੀ ਠੀਕ ਰਹੀ, ਅੱਗੇ ਕੰਮ ਆ ਜੂ ਉਹ। ਆਪਦੀ ਤਿਆਰੀ ਕਰਦੇ ਰਹੋ, ਗਰਾਊਂਡ 'ਤੇ ਜਾਇਆ ਕਰੋ ਅਤੇ ਰੇਸ਼ੋ 'ਚ ਲਾਇਆ ਕਰੋ ਅਤੇ ਆ ਕੇ ਆਪਦਾ ਪੜ੍ਹਿਆ ਕਰੋ, ਅੱਗੇ ਹੋਰ ਪੇਪਰਾਂ ਦੀ ਤਿਆਰੀ ਕਰਦੇ ਰਹੋ। ਜਿਨ੍ਹਾਂ ਦੇ ਨੰਬਰ, ਜਿਨ੍ਹਾਂ ਨੂੰ ਲੱਗਦਾ ਵੀ ਇਹ ਨੰਬਰ 'ਚ ਮਤਲਬ ਕਿ ਇਹਨਾਂ ਤੋਂ 2-4 ਨੰਬਰ ਹਾਲੇ ਵੀ ਘੱਟ ਨੇ, ਉਹ ਆਪਦੀ ਤਿਆਰੀ ਉਹ ਅੱਗੇ ਲਈ ਕਰਦੇ ਰਹੋ। ਪੇਪਰ ਕਿਹੜਾ ਇਹੀ ਹੈ ਵੀ ਇੱਕ ਪੇਪਰ ਹੀ ਆਉਂਦਾ, ਇਹ ਤਾਂ ਹਾਲੇ ਪਹਿਲਾ ਪੇਪਰ ਆ ਨਾ, ਕਈਆਂ ਦਾ ਤਾਂ ਪਹਿਲਾ ਪੇਪਰ ਹੀ ਹੋਣਾ, ਕਈ ਪਹਿਲੀ ਵਾਰ 'ਚ ਕੱਟ ਆਫ ਪਾਰ ਕਰ ਜਾਣਗੇ, ਕਈ ਪਹਿਲੀ ਵਾਰ 'ਚ ਫਾਈਨਲ ਵੀ ਵਗ ਜਾਣਗੇ।
ਪਰ ਤੁਸੀਂ ਆਪਣੀ ਮਤਲਬ ਕਿ ਜਿਨ੍ਹਾਂ ਨੂੰ ਆਪਦਾ ਹੌਸਲਾ ਨਹੀਂ ਛੱਡਣਾ, ਜਿਨ੍ਹਾਂ ਨੂੰ ਲੱਗਦਾ ਵੀ ਹਾਂ ਅਸੀਂ ਐਤਕੀ ਨਹੀਂ ਅਗਲੀ ਵਾਰ ਕਰ ਜਾਂਗੇ, ਉਹ ਆਪਦਾ ਆਪਦੇ ਉੱਤੇ ਵਿਸ਼ਵਾਸ ਰੱਖੋ, ਆਪਦੇ ਉੱਤੇ ਫੋਕਸ ਕਰੋ, ਕਿਸੇ ਦੀ ਗੱਲਾਂ 'ਚ ਨਹੀਂ ਆਉਣਾ, ਆਪਦੀ ਤਿਆਰੀ ਕਰੋ, ਆਪਦਾ ਪੜ੍ਹਿਆ ਕਰੋ ਧਿਆਨ ਨਾਲ ਅਤੇ ਆਪਦੀ ਫਿਜ਼ੀਕਲ ਦੀ ਤਿਆਰੀ ਕਰੀ ਚੱਲੋ। ਅਤੇ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਅੱਜ ਦੀ ਵੀਡੀਓ ਸੀ ਇੰਨੀ ਸੀ, ਅਤੇ ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਇਹਨੂੰ ਚੈਨਲ ਨੂੰ ਆਪਣੇ ਨੂੰ ਸ਼ੇਅਰ SUBSCRIBE ਜ਼ਰੂਰ ਕਰ ਲਿਓ। ਅਤੇ ਜਿਹੜਾ ਹੈਗਾ ਬਸ ਬਾਕੀ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਗਈਆਂ, ਆਪਦੀ ਤਿਆਰੀ ਰੱਖੋ ਆਰਾਮ ਨਾਲ, ਕੋਈ ਬਿਨਾਂ ਸੱਟ ਫੇਟ ਖਾਧੇ ਗਰਾਊਂਡ ਜਾਇਆ ਕਰੋ ਸਵੇਰੇ ਮੋਰਨਿੰਗ ਟਾਈਮ ਵਧੀਆ, ਮਤਲਬ ਕਿ ਸਰੀਰ ਨੂੰ ਜੇ ਫਿੱਟ ਕਰਨਾ ਤਾਂ ਮੋਰਨਿੰਗ ਟਾਈਮ ਆਪਦੀ ਰੇਸ ਰੂਸ ਨੂੰ ਵਧੀਆ ਕਰੋ। ਅਤੇ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮਤਲਬ ਕਿ ਵੀਡੀਓ ਦੇਖੀ ਅਤੇ ਚੈਨਲ ਨੂੰ ਜਿਹੜਾ ਹੈਗਾ ਆਪਾਂ SUBSCRIBE ਜ਼ਰੂਰ ਕਰ ਲਿਓ। ਅਤੇ ਬਾਕੀ ਇਸ ਚੈਨਲ 'ਤੇ ਆਪਾਂ ਨੇ ਜਿਹੜਾ ਹੈਗਾ ਆਪਣੀ ਮੈਥ ਦੀ ਸਿੰਪਲੀਫਿਕੇਸ਼ਨ, ਜਿਨ੍ਹਾਂ ਨੇ ਸਿਲੇਬਸ ਪੂਰਾ ਕਰਨਾ ਬਿਨਾਂ ਕੋਈ ਮਤਲਬ ਕਿ ਬੈਚ ਪਰਚੇਜ ਕਰੇ, ਆਪਾਂ ਬਿਲਕੁਲ ਫਰੀ ਆਫ ਕੋਸਟ 4 ਮਹੀਨਿਆਂ 'ਚ ਮੈਂ ਟਾਰਗੇਟ ਮੰਨ ਕੇ ਚੱਲਿਆ ਕਿ 4 ਮਹੀਨਿਆਂ ਵਿੱਚ ਸਿਲੇਬਸ ਕੰਪਲੀਟ ਕਰਾਉਣਾ, ਉਹ ਵੀ ਬਿਲਕੁਲ ਡਿਟੇਲ 'ਚ, ਕਿਉਂਕਿ ਆਪਾਂ ਕੋਈ ਕੋਰਸ ਨਹੀਂ ਵੇਚਣਾ, ਕੋਈ ਕੁਛ ਨਹੀਂ ਕਰਨਾ। ਮੇਰਾ ਸਿਰਫ ਏਮ ਇਹ ਹੈ, ਮੇਰੇ ਆਪਦੇ ਜਿੰਨੇ ਵੀ ਪੇਪਰ ਕਲੀਅਰ ਨੇ, ਮੈਂ ਉਹਨਾਂ ਦੀ ਇਨਫੋਰਮੇਸ਼ਨ ਸਾਰੀ ਤੁਹਾਨੂੰ ਫਰੀ 'ਚ ਪ੍ਰੋਵਾਈਡ ਕਰਵਾ ਰਿਹਾ। ਜੇ ਤੁਹਾਨੂੰ ਫਰੀ 'ਚ PDF ਚਾਹੀਦੀਆਂ ਨੇ ਤਾਂ ਟੈਲੀਗ੍ਰਾਮ ਚੈਨਲ ਦਾ ਲਿੰਕ ਆਪਾਂ ਆਪਣੇ ਚੈਨਲ ਦੀ ਬਾਇਓ 'ਚ ਦੇ ਰੱਖਿਆ, ਉੱਥੋਂ ਜਾ ਕੇ ਤੁਸੀਂ ਜੁਆਇਨ ਕਰ ਲਿਓ। ਜੇ ਤੁਹਾਨੂੰ ਕੋਈ ਪਰਸਨਲ ਇਨਫੋਰਮੇਸ਼ਨ ਚਾਹੀਦੀ ਆ, ਤੁਸੀਂ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਵੀ ਕਰ ਸਕਦੇ ਹੋ। ਅਤੇ ਮਤਲਬ ਕਿ ਆਪਾਂ 4 ਮਹੀਨਿਆਂ ਦੇ ਵਿੱਚ ਵਿੱਚ ਤੁਹਾਡਾ ਸਾਰਾ ਸਿਲੇਬਸ ਕੰਪਲੀਟ ਕਰਵਾ ਦਾਂਗੇ। ਅਤੇ ਤੁਸੀਂ ਇਸ ਚੈਨਲ ਨੂੰ ਕਰ ਲਿਓ SUBSCRIBE ਅਤੇ ਆਪਣੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਿਓ, ਜਿਨ੍ਹਾਂ ਨੇ ਸਿਲੇਬਸ ਕਰਨਾ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਬੈਚ ਲੈ ਨਹੀਂ ਸਕਦੇ, ਅਤੇ ਉਹ ਤੁਸੀਂ ਆਪਣੇ ਚੈਨਲ 'ਤੇ ਵੀਡੀਓਜ਼ ਦੇਖ ਸਕਦੇ ਹੋ। ਹੁਣ ਆਪਣੇ ਸਿੰਪਲੀਫਿਕੇਸ਼ਨ ਦੀਆਂ 2 ਕਲਾਸਾਂ ਪਾਤੀਆਂ ਅਤੇ ਕੱਲ੍ਹ ਨੂੰ ਆਪਣੀ ਪੰਜਾਬ ਜੀਕੇ ਦੀ ਜਿਹੜੀ ਹੈਗੀ ਆਪਣੀ ਕਲਾਸ ਸਟਾਰਟ ਕਰ ਲੈਣੀ ਆ। ਅਤੇ ਤੋਂ ਬਾਅਦ ਆਪਾਂ ਪੋਲਿਟੀ ਅਤੇ ਕਰੰਟ ਅਫੇਅਰ ਨਾਲ ਨਾਲ ਕਰੀ ਚੱਲਾਂਗੇ। ਮਤਲਬ ਕਿ 4 ਕੁ ਮਹੀਨਿਆਂ 'ਚ ਆਪਾਂ ਸਿਲੇਬਸ ਕੰਪਲੀਟ ਕਰ ਦਾਂਗੇ। ਜਿਨ੍ਹਾਂ ਨੇ ਰਿਵੀਜ਼ਨ ਕਰਨੀ ਹੋਈ ਰਿਵੀਜ਼ਨ ਕਰ ਲਿਆ। ਆਪਾਂ MCQ ਹੋ ਗਏ ਜਿਵੇਂ, ਅਤੇ ਥਿਊਰੀ ਹੋ ਗਈ, ਅਤੇ ਮਤਲਬ ਕਿ ਜਿਹੜੀਆਂ PDFs ਹੋ ਗਈਆਂ, ਇਹ ਸਾਰਾ ਕੁਛ ਆਪਾਂ ਮਤਲਬ ਜਿਹੜਾ ਹੈਗਾ ਟੈਲੀਗ੍ਰਾਮ ਲਿੰਕ 'ਚ ਆਪਣੇ ਚੈਨਲ 'ਚ ਪਾ ਦਿਆ ਕਰਾਂਗੇ। ਉੱਥੋਂ ਤੁਸੀਂ ਆਪਦਾ ਜੁਆਇਨ ਕਰ ਲਿਓ ਟੈਲੀਗ੍ਰਾਮ ਨੂੰ, ਅਤੇ PDF ਆ ਜਿਹੜੀ ਆਪਾਂ ਪ੍ਰਿੰਟੇਬਲ ਫੋਰਮ 'ਚ ਪਾਵਾਂਗੇ, ਤੁਸੀਂ ਉੱਥੋਂ ਪ੍ਰਿੰਟ ਕਢਵਾ ਕੇ ਆਪਦਾ ਉਹ ਤੋਂ ਪੜ੍ਹ ਸਕਦੇ ਹੋ ਜਾਂ ਤੁਸੀਂ ਡਾਇਰੈਕਟ ਸਕਰੀਨ ਤੋਂ ਪੜ੍ਹ ਸਕਦੇ ਹੋ। ਅਤੇ ਬਸ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਮਤਲਬ ਕਿ ਇੰਨਾ ਜਿਹੜਾ ਪਿਆਰ ਦੇ ਰਹੇ ਹੋਗੇ, ਅਤੇ ਆਪਣਾ ਚੈਨਲ ਨੂੰ ਕਰ ਲਿਓ SUBSCRIBE. ਓਕੇ ਜੀ, ਬਾਏ।